ਉਹ ਚਾਰ ਹੀ ਚੁਫੇਰੇ, ਚਾਰ ਹੀ ਚੁਫੇਰੇ ਇੱਥੇ ਹੜ੍ਹ ਆਏ ਨੇ, ਮੇਰਾ ਘਰ ਦਾਤਾ ਚਿਹਰੇ ਮਰ ਜਾਏ ਨੇ, ਮੇਰਾ ਘਰ ਦਾਤਾ ਚਿਹਰੇ ਮਰ ਜਾਏ ਨੇ। ਤੇਰੇ ਬਿਨਾਂ ਨਹੀਂ ਕੋਈ ਆਸ ਦਾਤਿਆ, ਮੇਰਾ ਕਰੋ ਸੁਣੋ ਅਰਦਾਸ ਦਾਤਿਆ, ਮੇਰਾ ਕਰੋ ਸੁਣੋ ਅਰਦਾਸ ਦਾਤਿਆ। ਉਹ ਕਰ ਦਿੱਤਾ ਹੜ੍ਹਾਂ, ਕਰ ਦਿੱਤਾ ਹੜ੍ਹਾਂ ਜੀਵਨ ਨੂੰ ਬੇਹਾਲ ਹੈ, ਮਾਪੇ ਹੀ ਰੱਖਣ ਬੱਚਿਆਂ ਦਾ ਖਿਆਲ ਹੈ, ਇੱਥੇ ਮਾਪੇ ਹੀ ਰੱਖਣ ਬੱਚਿਆਂ ਦਾ ਖਿਆਲ ਹੈ। ਦਰ ਉੱਤੋਂ ਮੋੜੀ, ਦਰ ਉੱਤੋਂ ਮੋੜੀ ਨਾ ਨਿਰਾਸ਼ ਦਾਤਿਆ, ਮੇਰਾ ਕਰੋ ਸੁਣੋ ਅਰਦਾਸ ਦਾਤਿਆ ਜੀ, ਮੇਰਾ ਕਰੋ ਸੁਣੋ ਅਰਦਾਸ ਦਾਤਿਆ। ਉਹ ਚਾਰੇ ਪਾਸੇ ਕੀਤੀ ਇਹ ਹੜ੍ਹਾਂ ਨੇ ਮਾਰ ਹੈ, ਬਹੁਤ ਔਖਾ ਛੱਡ ਦੇਣਾ ਘਰ ਬਾਰ ਹੈ ਇੱਥੋਂ, ਬਹੁਤ ਔਖਾ ਛੱਡ ਦੇਣਾ ਘਰ ਬਾਰ ਹੈ। ਮਾਣ ਵੇਖ ਹੋਮ, ਮਾਣ ਵੇਖ ਹੋਮ ਦਾ ਉਦਾਸ ਦਾਤਿਆ, ਮੇਰਾ ਕਰੋ ਸੁਣੋ ਅਰਦਾਸ ਦਾਤਿਆ ਜੀ, ਮੇਰਾ ਕਰੋ ਸੁਣੋ ਅਰਦਾਸ ਦਾਤਿਆ। ਉਹ ਫਸਲਾਂ ਦਾ ਹੋਇਆ ਬੜਾ ਨੁਕਸਾਨ ਜੀ, ਵੇਖ ਵੇਖ ਝੂਰੇ ਰੋਂਦਾ ਕਰਸਾਨ ਜੀ, ਇੱਥੇ ਵੇਖ ਵੇਖ ਝੂਰੇ ਰੋਂਦਾ ਕਰਸਾਨ ਜੀ। ਉਹ ਤੂੜੀ ਦਾਣਾ ਮਿਲੇ, ਤੂੜੀ ਦਾਣਾ ਮਿਲੇ ਨਾ ਗਰਾਸ ਦਾਤਿਆ, ਮੇਰਾ ਕਰੋ ਸੁਣੋ ਅਰਦਾਸ ਦਾਤਿਆ, ਮੇਰਾ ਕਰੋ ਸੁਣੋ ਅਰਦਾਸ ਦਾਤਿਆ। ਉਹ ਜਾਨਾਂ ਤੋਂ ਪਿਆਰੇ, ਜਾਨਾਂ ਤੋਂ ਪਿਆਰੇ ਪਸ਼ੂ ਪਾਣੀ ਰੁੜ੍ਹ ਗਏ, ਦੁੱਖਾਂ ਵਾਲੀ ਦਾਸਤਾਨ ਦੰਦ ਜੁੜ ਗਏ, ਦੁੱਖਾਂ ਵਾਲੀ ਦਾਸਤਾਨ ਦੰਦ ਜੁੜ ਗਏ। ਉਹ ਨੇੜੇ ਹੋ ਕੇ ਸੁਣ, ਨੇੜੇ ਹੋ ਕੇ ਸੁਣ ਦੁੱਖ ਖਾਸ ਦਾਤਿਆ, ਮੇਰਾ ਕਰੋ ਸੁਣੋ ਅਰਦਾਸ ਦਾਤਿਆ ਜੀ, ਮੇਰਾ ਕਰੋ ਸੁਣੋ ਅਰਦਾਸ ਦਾਤਿਆ। ਹੋ ਤੇਰੇ ਬਿਨਾ ਜੱਗ ਉੱਤੇ ਹੋਰ ਢੋਈ ਨਾ, ਤੇਰੇ ਬਿਨਾ ਮਾਲਕਾ ਸਹਾਰਾ ਕੋਈ ਨਾ ਇੱਥੇ, ਤੇਰੇ ਬਿਨਾ ਮਾਲਕਾ ਸਹਾਰਾ ਕੋਈ ਨਾ। ਹੋ ਦੁੱਖ ਸੁੱਖ ਮੇਰਾ, ਦੁੱਖ ਸੁੱਖ ਮੇਰਾ ਤੇਰੇ ਪਾਸ ਦਾਤਿਆ, ਮੇਰਾ ਕਰੋ ਸੁਣੋ ਅਰਦਾਸ ਦਾਤਿਆ ਜੀ, ਮੇਰਾ ਕਰੋ ਸੁਣੋ ਅਰਦਾਸ ਦਾਤਿਆ। ਹੋ ਰੋਂਦੇ ਲੋਕ ਰਹਿ ਗਏ, ਰੋਂਦੇ ਲੋਕ ਰਹਿ ਗਏ ਨੇ ਕਰਮ ਹਾਰਾਂ ਨੂੰ, ਭੁੱਲ ਗਏ ਫਰਜ਼ ਜਿਵੇਂ ਸਰਕਾਰਾਂ ਨੂੰ ਇੱਥੇ, ਭੁੱਲ ਗਏ ਫਰਜ਼ ਜਿਵੇਂ ਸਰਕਾਰਾਂ ਨੂੰ। ਉਹ ਤੇਰੀ ਓਟ ਦੇਣੀ, ਤੇਰੀ ਓਟ ਦੇਣੀ ਧਰਵਾਸ ਦਾਤਿਆ, ਮੇਰਾ ਕਰੋ ਸੁਣੋ ਅਰਦਾਸ ਦਾਤਿਆ ਜੀ, ਮੇਰਾ ਕਰੋ ਸੁਣੋ ਅਰਦਾਸ ਦਾਤਿਆ। ਉਹ ਬਿਰਧ ਬਾਣੇ ਦੀ, ਬਿਰਧ ਬਾਣੇ ਦੀ ਪੈਜ ਰੱਖ ਆਣ ਕੇ, ਹੜ੍ਹਾਂ ਤੋਂ ਬਚਾ ਲੈ ਧੀਆਂ ਪੁੱਤ ਜਾਣ ਕੇ ਤੂੰ, ਹੜ੍ਹਾਂ ਤੋਂ ਬਚਾ ਲੈ ਧੀਆਂ ਪੁੱਤ ਜਾਣ ਕੇ। ਹੋ ਰੋਡੇ ਮੌੜ ਮੋੜੀਂ ਨਾ, ਸਿੱਧੂ ਮੌੜ ਮੋੜੀਂ ਨਾ, ਰਾਸ਼ ਦਾਤਿਆ, ਮੇਰਾ ਕਰੋ ਸੁਣੋ ਅਰਦਾਸ ਦਾਤਿਆ, ਹੱਥ ਦੇ ਕੇ ਰੱਖ ਅਰਦਾਸ ਦਾਤਿਆ, ਮੇਰਾ ਕਰੋ ਸੁਣੋ ਅਰਦਾਸ ਦਾਤਿਆ, ਅਰਦਾਸ ਦਾਤਿਆ, ਅਰਦਾਸ ਦਾਤਿਆ।